ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਇੱਕ ਜੋਗੇ ਪਿੰਡ ਦੀ ਘਟਨਾ ਹੈਗੀ ਆ ਮਾਨਸਾ ਡਿਸਟ੍ਰਿਕਟ ਦੇ ਵਿੱਚ ਇਹ ਜੋਗਾ ਪਿੰਡ ਪੈਂਦਾ ਹੈ ਜੋਗਰਲਾ ਆਪਾਂ ਆਹਮੀ ਕਹਿੰਦੇ ਆ ਉੱਥੋਂ ਦਾ ਇੱਕ ਨੌਜਵਾਨ ਮੁੰਡਾ ਹੈ ਸ਼ੀਰਾਟ ਲੋਕਰ ਕੇ ਤੇ ਉਹਨਾਂ ਨੇ ਇੱਕ ਸੂਏ ਤੇ ਘੁੰਮਦਾ ਹੋਇਆ ਅਣਪਛਾਤਾ ਕੋਈ ਵਿਅਕਤੀ ਸੀ ਨੌਜਵਾਨ ਵੈਸੇ ਉਹ ਦੱਸਿਆ ਜਾ ਰਿਹਾ ਵੀ ਕੋਈ ਨੇਪਾਲੀ ਹੈਗਾ ਸੀ ਮਾਨਸਿਕ ਤੌਰ ਤੇ ਜਾਂ ਅੱਜ ਬੇਰੁਜ਼ਗਾਰੀ ਦੇ ਤੌਰ ਤੇ ਕੁਝ ਨਸ਼ਿਆਂ ਦੀ ਪਿੰਡ ਚੜੇ ਹੋਏ ਨੇ ਲੋਕ ਤੇ ਉਹਨਾਂ ਦੀ ਦੁਰਦਸ਼ਾ ਕੋਈ ਮਾਨਸਿਕਤਾ ਇਹ ਜੀ ਬਣੀ ਹੋਈ ਹੈ ਮੈਂ ਜਿਹੜੀ ਗੱਲ ਕਰਨੀ ਹੈ ਇਹ ਜਿਹੜਾ ਸੀਰਾ ਹੈ ਨਾ ਜੋਗੇ ਪਿੰਡ ਦਾ ਇੱਕ ਮਹਿੰਮ ਚਲਾ ਰਹੇ ਨੇ ਨਸ਼ੇ ਛਡਾਉਣ ਵਾਸਤੇ ਥਾਂ ਥਾਂ ਤੇ ਜਾ ਕੇ ਕੈਪਸੂਲ ਜਾਂ ਹੋਰ ਗੋਲੀਆਂ ਵਗੈਰਾ ਫੜਦੇ ਨੇ ਜਿਹੜੇ ਮੈਡੀਕਲ ਸਟੋਰ ਨੇ ਚਲੋ ਉਹ ਉਪਰਾਲਾ ਵਧੀਆ ਹੈਗਾ ਐਪਰੀਸ਼ੀਏਟ ਕਰਦੇ ਆ ਪਰ ਜਿਹੜੀ ਰਾਤ ਇਹਨਾਂ ਨੇ ਕਰਤੂਤ ਕੀਤੀ ਹੈ ਨਾ ਉਸ ਮੁੰਡੇ ਨੂੰ ਫੜ ਲਿਆ ਤੇ ਫੜ ਕੇ ਵੀਡੀਓ ਪਾਤੀ ਕਿ ਇਹ ਬਿਆਦਵੀ ਕਰਨ ਵਾਸਤੇ ਆਇਆ ਸੀ ਮੈਂ ਜੇ ਜੋਗਾ ਪਿੰਡ ਦਾ ਕੋਈ ਬੰਦਾ ਸੋਹਣੇ ਜਾਂ ਸਰਪੰਚ ਮੈਂਬਰ ਤੇ ਅੱਜ ਗੱਲ ਗੱਲ ਕਲੀਅਰ ਕਰ ਰਹੀ ਐ ਵੀ ਜਿਹੜਾ ਤੁਹਾਡਾ ਕੰਮ ਹੈਗਾ ਨਸ਼ਾ ਸਟਾਪ ਕਰਨ ਦਾ ਕਿ ਲਹਿਮ ਚਲਾਈਏ ਤੁਸੀਂ ਉਹਦੇ ਤੇ ਫੋਕਸ ਕਰੋ ਅਲੋਡ ਬਿਆਦਬੀ ਦਾ ਮੁੱਦਾ ਹੈਗਾ ਤੁਸੀਂ ਇਹਦੇ ਵਿੱਚ ਨਾਂ ਲੱਤਾਂ ਪਸਾਇਆ ਕਰੋ ਜਾਣ ਪੁੱਝ ਕੇ ਉਹ ਮੁੰਡਾ ਗੁਰਦੁਆਰੇ ਦੇ ਨੇੜੇ ਜਿਹੜੇ ਵੀ ਹੈ ਨਹੀਂ ਸੀ ਸੂਏ ਤੇ ਘੁੰਮਦਾ ਫੜਿਆ ਉਹਨੂੰ ਫੜ ਲਿਆ ਮੁੰਡਾ ਫੜ ਕੇ ਦੇਖੋ ਜੀ ਬਿਆਦਬੀ ਕਰਨ ਵਾਸਤੇ ਆਇਆ ਸੀ ਉਹਨੂੰ ਕੁੱਟਮਾਰ ਵੀ ਉਹਦੀ ਕੀਤੀ ਐ ਅਸਾਂ ਬਹੁਤ ਹੀ ਸੁੱਲਝੇ ਹੋਏ ਇਨਸਪੈਕਟਰ ਨੇ ਜੋਗਾ ਥਾਣੇ ਦੇ ਵਿੱਚ ਮੈਡਮ ਅਰਵਿੰਦਰ ਕੌਰ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋਈ ਉਹ ਕਹਿੰਦੇ ਸੀ ਸ਼ਾਰਟ ਆਊਟ ਕਰਾ ਦਿੱਤਾ ਕੋਈ ਐਜੀ ਗੱਲਬਾਤ ਹੈ ਨਹੀਂ ਸੀ ਤੇ ਉਹ ਨੇਪਾਲੀ ਸੀ ਮੁੰਡਾ ਸੂਏ ਤੇ ਘੁੰਮਦਾ ਫੜਿਆ ਤੇ ਸਾਰੇ ਸਾਰੇ ਇਹਨਾਂ ਨੇ ਬੇਬੁਨਿਆਦ ਉਹਦੇ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਮੁੰਡਾ ਬਿਆਦਵੀ ਕਰਨ ਵਾਤੇ ਚੱਲਿਆ ਸੀ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਬੰਦਾ ਬਿਆਦਵੀ ਕਰਨ ਵਾਤੇ ਆਇਆ ਹੋ ਉਹ ਤੁਹਾਨੂੰ ਕਿਉਂ ਦੱਸੂਗਾ ਵੀ ਉਹਨਾਂ ਬਿਆਦਵੀ ਕਰਨ ਵਾਤੇ ਚੱਲੇ ਤੁਸੀਂ ਬਾਅਦ ਵਿੱਚ ਫਿਰ ਖਬਰਾਂ ਲੱਗਣੀਆਂ ਕਿ ਉਹ ਮਾਨਸਿਕ ਰੋਗੀ ਸੀ ਜਾਂ ਤਣਾਅ ਸੀ ਕੋਈ ਉਹਨੂੰ ਜਾਂ ਦਿਮਾਗੀ ਤੌਰ ਤੇ ਉਹਨੂੰ ਕੋਈ ਪ੍ਰੋਬਲਮ ਸੀ ਬਾਅਦ ਵਿੱਚ ਤੁਸੀਂ ਇਹ ਗੱਲਾਂ ਕਰਦੇ ਹੋ ਤੇ ਫਿਰ ਚਰਚਾ ਸਿਰੇ ਛਿੜਦੀਆਂ ਹੁੰਦੀਆਂ ਨੇ ਮੈਂ ਇਹ ਜਿਹੜਾ ਮੁੰਡਾ ਹੈ ਨਾ ਜੋਗੇ ਦਾ ਸਿਰਾ ਕਰਕੇ ਇਹਨੂੰ ਵੀ ਬੇਨਤੀ ਕਰਦਾ ਜੇ ਕਿਤੇ ਵੀਡੀਓ ਸੁਣ ਲਵੇ ਜੇ ਕੋਈ ਇਹੋ ਜਿਹੀ ਘਟਨਾ ਸਾਹਮਣੇ ਆਉਂਦੀ ਹੈ ਨਾ ਤੁਸੀਂ ਜਾਣ ਪੁੱਝ ਕੇ ਕੋਈ ਇਹ ਜਿਹਾ ਮੁੱਦਾ ਉਠਾਇਆ ਤਾਂ ਪਰਚਾ ਹੋਊਗਾ ਕਾਕਾ ਮੇਰੀ ਗੱਲ ਸੁਣ ਲੇ ਧਿਆਨ ਨਾਲ ਮੈਂ ਡਰਦਾ ਨਹੀਂ ਕਿਸੇ ਤੋਂ ਤੁਸੀਂ ਆਪਣਾ ਕੰਮ ਕਰਨਾ ਕਰੋ ਸਿਰ ਤੋਂ ਤੁਸੀਂ ਮੋਨੇ ਹੋ ਤੁਸੀਂ ਹਰ ਵਕਤ ਇਹੋ ਜਿਹੀਆਂ ਭਾਵਕ ਗੱਲਾਂ ਕਰਕੇ ਅਸੀਂ ਗੁਰੂ ਘਰ ਦੇ ਕੁਕਰਮੇ ਦੀ ਵੀਡੀਓ ਸੁਣੀ ਹੈ ਇੱਕ ਇਹਦੇ ਫੇਸ ਪੇਜ ਤੇ ਇਹੋ ਜਿਹੀਆਂ ਭਾਵਕ ਤੁਸੀਂ ਗੱਲਾਂ ਕਰਦੇ ਹੋ ਜਾਣ ਬੁੱਝ ਕੇ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਚੌਣੇ ਕਿਉਂ ਤੁਸੀਂ ਉਹ ਮੁੰਡਾ ਬਚਾ ਹੋ ਗਿਆ ਜੇ ਤੁਹਾਡੇ ਵਰਗੇ ਪੰਜ ਚਾਰ ਲਗਾੜੇ ਹੋਰ ਹੁੰਦੇ ਨਾ ਜਿਉਂ ਉਹ ਮੁੰਡੇ ਦੀ ਮੌਤ ਹੋ ਜਾਂਦੀ ਤੁਸੀਂ ਕੁੱਟ ਮਾਰ ਕੇ ਮਾਰ ਦਿੰਦੇ ਫਿਰ ਪਰਚਾ ਤੁਹਾਨੂੰ ਪਤਾ ਕਿਤੇ ਹੁੰਦਾ ਉਹ ਗੁਰਦੁਆਰੇ ਦੇ ਨੇੜੇ ਤੇੜੇ ਵੀ ਹੈ ਨਹੀਂ ਮੁੰਡਾ ਉਹ ਸੂਏ ਦੇ ਉੱਤੇ ਮੁੰਡਾ ਘੁੰਮੇ ਜਾਂਦਾ ਇੱਥੇ ਬਥੇਰੀ ਪ੍ਰੋਬਲਮ ਪਈ ਆ ਲੋਕਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ ਤੁਸੀਂ ਕੈਂਟਰੀਆਂ ਤੋਂ ਚੱਲ ਪੋ ਤਾਮਕੋਟ ਤੋਂ ਰੱਲੇ ਤੱਕ ਨਹਿਰ ਤੱਕ ਇਸ ਏਰੀਏ ਦੇ ਵਿਚਾਲੇ ਵਿਚਾਲੇ ਰਾਤ ਨੂੰ ਨਸ਼ੇੜੀ ਘੁੰਮਦੇ ਆ ਬਹੁਤ ਲੋਕਾਂ ਨੇ ਫੋਨ ਵਗੈਰਾ ਪੁਲਿਸ ਨੂੰ ਕੀਤੇ ਲੋਕਾਂ ਨੂੰ ਦੱਸਿਆ ਵੀ ਇੱਥੇ ਹਿਜ਼ਾਰ ਹੁੰਦੇ ਆ ਉਹਨਾਂ ਕੋਲੇ ਜਣ ਕੇ ਕਿਰਪਾਨ ਤਲਵਾਰ ਇਹੋ ਜਿਹਾ ਕੁਝ ਲੁੱਟਾ ਖੂਆ ਕਰਦੇ ਨੇ ਉਹ ਤੇ ਉਹ ਉਹਨਾਂ ਨੂੰ ਕੀ ਕਹੋਗੇ ਤੁਸੀਂ ਕਿਤੇ ਜਾ ਕੇ ਉੱਥੇ ਕਿਤੇ ਗੱਲਬਾਤ ਕੀਤੀ ਹੈ ਵੀ ਇਹ ਕੌਣ ਨੇ ਬੰਦੇ ਇੱਕ ਮੈਂ ਕਹਿੰਨਾ ਵੀ ਉਹ ਨਸ਼ੇੜੀ ਕਹਿ ਲੈ ਕਹਿ ਸਕਦੇ ਆਪਾਂ ਉਹਨੂੰ ਜਿਨਾਂ ਸ਼ਕਰਦਾ ਹੋ ਹੋ ਸਕਦਾ ਦਿਮਾਗੀ ਤੌਰ ਤੇ ਕੋਈ ਪ੍ਰੋਬਲਮ ਹੋਵੇ ਤੁਸੀਂ ਸੂਏ ਤੋਂ ਮੁੰਡਾ ਫੜਿਆ ਘੁੰਮਦਾ ਹੋਇਆ ਗੱਲ ਕਰ ਰਹੇ ਹੋ ਕਿ ਇਹ ਬੇਅਦਬੀ ਕਰਨ ਵਾਸਤੇ ਜਾ ਰਿਹਾ ਸੀ ਕਿਉਂ ਜਾ ਰਹਿ ਜਿਹੜੇ ਤੁਸੀਂ ਝੂਠ ਬੋਲ ਰਹੇ ਹੋ ਜੇ ਤੁਸੀਂ ਹਾਈਲਾਈਟ ਹੋਣਾ ਹੀ ਹੈ ਤੁਸੀਂ ਜਿਹੜਾ ਮਿਸ਼ਨ ਤੁਸੀਂ ਲਿਆ ਹੋਇਆ ਹੈ ਨਾਸਸ਼ ਡਾਉਣ ਦਾ ਤੁਸੀਂ ਉਹਦੇ ਵਿੱਚ ਸਕਸੈਸ ਹੋ ਜੋ ਕਰੋ ਮੈਂ ਤਾਂ ਤੁਸੀਂ ਲੋਕ ਆਪ ਹੀ ਹਾਈਲਾਈਟ ਕਰ ਦਣਗੇ ਜਾਨੀ ਕਿ ਤੁਸੀਂ ਸ਼ਰਮਲਾ ਹੀ ਹੈ ਵੀ ਬੇਅਦਬੀ ਦਾ ਮੁੱਦਾ ਜਿਹੜਾ ਇਸ ਜਿਆਦਾ ਹਾਈਲਾਈਟ ਹੋ ਜਾਂਦਾ ਹੈ ਵੀਡੀਓ ਵਾਇਰਲ ਹੋ ਜਾਏ ਕੋਈ ਫੇਸਬੁੱਕ ਤੇ ਲੋਕ ਕਹਿਣ ਵੀ ਬੱਲੇ ਬੱਲੇ ਬੇਅਦਬੀ ਕਰਨ ਵਾਲੇ ਨੂੰ ਫੜ ਲਿਆ ਤੁਹਾਨੂੰ ਪਤਾ ਹੈ ਜਿਨ੍ਹਾਂ ਨੇ ਬਿਆਦਰੀ ਕਰਨ ਵਾਲਿਆਂ ਨੂੰ ਪੰਜ ਚਾਰ ਦਾ ਕਤਲ ਕੀਤਾ ਹੈ ਨਾ ਆ ਮੰਗੂ ਮਠ ਵਰਗੇ ਜਾਂ ਹੋਰ ਬਥੇਰੇ ਹੈਗੇ ਆ ਉਹ ਪੁੱਛ ਕੇ ਦੇਖੋ ਜਿਹੜਾ ਵਿੱਚ ਉਹਨਾਂ ਕੀ ਹੋ ਰਿਹਾ ਹੈ ਬਿਲਕੁਲ ਕਿਤੇ ਨਹੀਂ ਉਹ ਬੰਦੇ ਆਪਣੇ ਆਪ ਨੂੰ ਕੌਮ ਦੇ ਹੀਰੋ ਬਣ ਕੇ ਕੌਮ ਦੇ ਕਢਮ ਚੌਧਰੀ ਬਣ ਕੇ ਉਹ ਜੀਆਂ ਗੱਲਾਂ ਨਾ ਕਰਿਆ ਕਰੋ ਮੇਰੀ ਇਸ ਵਿਸ਼ੇ ਤੇ ਜਿਹੜੇ ਜੋਗਾ ਠਾਣੇ ਦੇ ਇਨਸਪੈਕਟਰ ਹੈਗੇ ਆ ਮੈਡਮ ਰਵਿੰਦਰ ਕੌਰ ਉਹਨਾਂ ਨਾਲ ਗੱਲਬਾਤ ਮੈਂ ਪਹਿਲਾਂ ਵੀ ਕਹੀ ਹੈ ਹੋਈ ਹੈ ਉਹ ਕਹਿੰਦੇ ਕੋਈ ਇਹ ਜੀ ਗੱਲਬਾਤ ਨਹੀਂ ਸੀ ਜਾਣ ਬੁੱਝ ਕੇ ਇਸ਼ੂ ਬਣਾਇਆ ਗਿਆ ਤੇ ਇਹਨੂੰ ਸੀਰਨ ਨੂੰ ਵੀ ਬੇਨਦੀ ਹੈ ਜਿਹੜਾ ਇਹ ਨਾਲ ਕੋਈ ਹੋਰ ਤੁਰਿਆ ਫਿਰਦਾ ਜਿਹੜੇ ਕੰਮ ਕਰਦੇ ਨੇ ਪਹਿਲੇ ਕਿਲ ਤਾਂ ਤੁਹਾਡਾ ਉਹ ਵੀ ਕੰਮ ਨਹੀਂ ਹੈ ਨਹੀਂ ਤੁਸੀਂ ਜੇ ਕੋਈ ਬੰਦਾ ਫੜਦੇ ਹੋ ਤਾਂ ਪੁਲਿਸ ਨੂੰ ਜਾ ਕੇ ਖਬਰ ਕਰੋ ਚਾਰ ਬੰਦੇ ਜਾਓ ਪੁਲਿਸ ਨੂੰ ਨਾਲ ਲੈ ਕੇ ਜਾਓ ਤੁਸੀਂ ਕੀ ਗੰਦ ਪਾਇਆ ਯਾਰ ਲੋਕਾਂ ਨੇ ਤੁਹਾਡੇ ਨਸ਼ੇ ਡਾਉਣ ਨਾਲ ਨਹੀਂ ਛੁੱਟ ਗਏ ਅਗੇ ਅਮਰਤਪਾਲ ਬਥੇਰਾ ਬਕਵਾਸ ਕਰਦਾ ਸੀ ਉਹ ਬੈਠਾ ਜੇਲ੍ਹ ਦੇ ਵਿੱਚ ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਜੋਗੇ ਪਿੰਡ ਦੇ ਲੋਕਾਂ ਨੂੰ ਵੀ ਬੇਨਤੀ ਹੈ ਇਹੋ ਜਿਹਿਆਂ ਕਤੇੜਾ ਨੂੰ ਥੋੜਾ ਜਿਹਾ ਕੰਟਰੋਲ ਕਰੋ ਜਾਣ ਬੁਝ ਕੇ ਕੋਈ ਇਹਦਾ ਪੰਗਾ ਨਾ ਲੈ ਲਿਓ ਤੇ ਇਹ ਜਿਹੜੇ ਕੇਸ ਹੁੰਦੇ ਨੇ ਨਾ ਬਹੁਤ ਲੰਬੇ ਚੌੜੇ ਚੱਲਦੇ ਆ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਆ ਫੜ ਲੇ ਜੀ ਕੈਪਸੂਲ ਉਹ ਫੜ ਲਓ ਤੁਸੀਂ ਉਹ ਮੁੰਡਾ ਸੂਏ ਤੇ ਘੁੰਮੀਦਾ ਤੁਸੀਂ ਫੜ ਕੇ ਕੁੱਟਮਾਰ ਕਰ ਦਿਓ ਕਹਾਈ ਜਾਂ ਨਾ ਧੱਕੇ ਨਾਲ ਅਕੇ ਬੇਦਬੀ ਕਰਨ ਵਾਸਤੇ ਜਦੋਂ ਚਾਰ ਛਿੱਤਰ ਮਾਰੋਗੇ ਫੜ ਕੇ 15 ਬੰਦੇ ਨੇ ਬੰਦਾ ਫੜਿਆ ਹੋਇਆ ਉਹ ਬੰਦਾ ਕੁਝ ਵੀ ਕਹਿ ਦੇਊਗਾ ਜੇ ਤੁਸੀਂ ਮਾਰ ਦਿੰਦੇ ਉਹਨੂੰ ਫੇਰ ਫਿਰ ਪਤਾ ਕਿਹੜੇ ਭਾਵੇਂ ਗਦੀ ਹੈ ਜੋਗੇ ਪਿੰਡ ਦੇ ਲੋਕਾਂ ਨੂੰ ਬੇਨਤੀ ਹੈ ਜਾਂ ਜਿਹੜੇ ਦੇ ਨਾਲ ਘੁੰਮਦੇ ਹੁੰਦੇ ਉਹਨਾਂ ਨੂੰ ਬੇਨਤੀ ਹੈ ਥੋੜਾ ਜਿਹਾ ਅਕਲ ਤੋਂ ਕੰਮ ਲਾਓ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ